ਸਾਡੀ ਆਰਥਿਕਤਾ ਸਟਰੋਂਗ ਕਿਵੇਂ ਹੋਵੇ।
ਹੂੰ ਹੂੰ
ਜਿਹੜਾ ਮਜ਼ਬੂਤ ਮੌਜੂਦਾ ਲਾਅ ਆ, ਹਨਾ, ਭਾਰਤ ਦਾ, ਉਹ ਸਾਰਾ ਕੁਝ ਸੈਂਟਰਲਾਈਜ਼ ਕਰਦਾ ਤੇ ਉਹ ਉੱਨੀ ਸੌ ਪੈਂਤੀ ਦੇ ਬਸਤੀਵਾਦੀ ਲਾਅ ਤੋਂ ਡਿਰਾਈਵ ਹੋਇਆ ਹੋਇਆ।
ਠੀਕ ਹੈ।
ਉਹਦੇ ਵਿੱਚ ਵੀ ਉਹਨਾਂ ਨੇ ਕੁਝ ਸਟੇਟਸ ਨੂੰ ਰਾਹਤ ਦਿੱਤੀ ਵੀ ਹੈ, ਜਿਵੇਂ ਨਾਲ ਹੀ ਆਪਣੇ ਹਿਮਾਚਲ ਆ, ਹਨਾ, ਤੇ ਬੱਦੀ ਐਡਾ ਇੰਡਸਟਰੀਅਲ ਏਰੀਆ ਡਿਵੈਲਪ ਹੋ ਗਿਆ, ਉਹਨਾਂ ਨੂੰ ਗ੍ਰਾਂਟਸ ਦੇ ਵਿੱਚ ਵੀ ਬਹੁਤ ਫਾਇਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਸਾਡੀ ਕੰਡੀਸ਼ਨ ਵੀ ਬਿਲਕੁਲ ਉਂਝ ਹੀ ਹੈਗੀ ਆ।
ਹੂੰ
ਜਿਹੜੀ ਉਹਨਾਂ ਦੀ ਗਾਡਗਿਲ ਕਮੇਟੀ ਬਣੀ ਸੀ, ਉਹਦੇ ਤਹਿਤ ਆਪਾਂ ਬਣਦੇ ਵੀ ਆ ਹੱਕਦਾਰ, ਪਰ ਪੰਜਾਬ ਨੂੰ ਨਹੀਂ ਦਿੱਤੇ ਗਏ। ਸੋ ਇਹ ਪਾਸਾ ਤਾਂ ਆ ਗਿਆ ਸਾਡੇ ਹੱਕਾਂ ਦਾ ਤੇ ਉਹਨਾਂ ਦਾ।
ਠੀਕ ਹੈ।
ਉਹਦੇ ਇਲਾਵਾ ਤੁਸੀਂ ਸੂਬੇ ਦੇ ਅੰਦਰ ਕੁਝ ਹੱਦ ਤੱਕ ਤੁਹਾਡੇ ਕੋਲ ਇੰਡੀਪੈਂਡੈਂਸ ਹੈ, ਜਿਹੜਾ ਕੋਈ ਤੁਹਾਡਾ ਸੀਐਮ ਹੁੰਦਾ ਜਾਂ ਹੁੰਦਾ, ਉਹ ਵੀ ਬਹੁਤ ਕੁਝ ਕਰ ਸਕਦੇ ਹੁੰਦੇ ਆ।
ਹੂੰ ਹੂੰ
ਉਹਦੇ ਵਿੱਚ ਤੁਹਾਡੀ ਪਾਲਿਸੀ ਮੇਕਿੰਗ ਕਿਹੜੀ ਹੋਣੀ ਚਾਹੀਦੀ ਆ, ਉਹ ਇੱਕ ਐਸਪੈਕਟ ਉਹਦਾ ਇਹ ਹੈਗਾ ਉਸ ਪ੍ਰੋਗਰਾਮ ਦਾ।
ਹੂੰ ਹੂੰ
ਉਹ ਐਸਪੈਕਟ ਇਹ ਆ ਕਿ ਬਈ ਸਾਡੀ ਖੇਤੀਬਾੜੀ 'ਚ ਅਸੀਂ ਕਿੱਧਰ ਜਾਣਾ।
ਹੂੰ
ਆਪਾਂ ਡਿਵਰਸੀਫਿਕੇਸ਼ਨ ਦਾ ਰੌਲਾ ਪਾ ਲੈਂਦੇ ਹਾਂ, ਡਿਵਰਸੀਫਾਈ ਹੋਣਾ ਚਾਹੀਦਾ, ਡਿਵਰਸੀ ਤਾਂ ਡਿਵਰਸੀਫਿਕੇਸ਼ਨ ਦਾ ਰੂਟ ਕੀ ਹੋਵੇ, ਹਨਾ, ਕਿਸ ਤਰੀਕੇ ਨਾਲ ਕਰਾਂਗੇ, ਗਰਾਊਂਡ ਦੇ ਉੱਤੇ ਰਿਐਲਿਟੀਜ਼ ਤਾਂ ਪਤਾ ਹੋਣੀਆਂ ਚਾਹੀਦੀਆਂ ਨਾ ਸਾਨੂੰ, ਤੇ ਉਹਦੇ ਹੱਲ ਵੀ ਦੇਣੇ ਪੈਣੇ ਆਪਾਂ ਨੂੰ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਸੈਕਿੰਡ ਇਹ ਹੈਗਾ ਕਿ ਇੰਡਸਟਰੀ ਦੇ ਅਗੇਂਸਟ ਕੁਝ ਬਿਲਕੁਲ ਆਪਾਂ ਅਗੇਂਸਟ ਹੋ ਕੇ ਖੜ ਜਾਂਦੇ, ਕੁਝ ਪ੍ਰੋ ਹੋ ਕੇ ਖੜ ਜਾਂਦੇ, ਇਹ ਨਹੀਂ, ਇੰਡਸਟਰੀ ਚਾਹੀਦੀ ਵੀ ਆ, ਪਰ ਕਿੰਜ ਚਾਹੀਦੀ ਆ।
ਹੂੰ ਹੂੰ।
ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮਿਸਲ ਕੰਮ ਕਰਦੀ ਆ।